ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜੀ ਗੱਲ ਹੈ, ਸ਼ਮੀਤ ਸਿੰਘ ਨੇ, ਜਿਹੜਾ ਆਪਣਾ ਨੌਜਵਾਨ ਨੇਤਾ ਯੂਨੀਵਰਸਿਟੀ ਦਾ, ਉਹਨੇ ਸੁਖਬੀਰ ਬਾਦਲ ਨੂੰ ਅਨੰਦਪੁਰ ਸਾਹਿਬ ਦੇ ਮਤੇ ਬਾਰੇ ਪ੍ਰਧਾਨ ਜੀ ਨੂੰ ਪੁੱਛਿਆ। ਉਹਦੇ ਤੇ ਜਿਹੜਾ ਜਵਾਬ ਦਿੱਤਾ, ਉਹ ਵੀ ਬਹੁਤ ਢੁਕਵਾਂ ਦਿੱਤਾ ਵੀ ਸਾਰੇ ਇਕੱਠੇ ਹੋ ਕੇ, ਪੂਰੇ ਹਿੰਦੁਸਤਾਨ ਚੋਂ ਬੰਦੇ ਇਕੱਠੇ ਹੋ ਕੇ ਕਰੀਏ। ਪਰ ਸਾਰੇ ਇਕੱਠੇ ਹੋ ਕੇ ਕੀ ਨਤੀਜਾ ਆਉਂਦਾ? ਤੁਸੀਂ ਦੇਖੋ, ਪਹਿਲਾਂ ਵੀ ਸੈਂਟਰ ਦੇ ਉਲਟ ਬੀਜੇਪੀ ਦਾ ਸਾਰਿਆਂ ਦਾ ਸਹਿਯੋਗ ਲੈ ਕੇ ਜਦ ਪਾਵਰ 'ਚ ਆਏ, ਤਾਂ ਪਾਵਰ 'ਚ ਆ ਕੇ ਆਪਾਂ ਜਿਹੜਾ ਸਟੇਟਾਂ ਨੂੰ ਜਿਹੜਾ ਫੈਡਰਲ ਢਾਂਚਾ ਮਜ਼ਬੂਤ ਕਰਨ ਦੀ ਬਜਾਏ ਸੈਂਟਰ ਨੂੰ ਪਾਵਰਫੁੱਲ ਫੇਰ ਕਰਿਆ। ਇਹ ਹਮੇਸ਼ਾ ਹੀ ਜਿਹੜੀਆਂ ਵਿੱਚ ਵਾਲੀਆਂ ਇੰਟੈਲੀਜੈਂਸ ਦੀਆਂ, ਜਿਹੜੀਆਂ ਅੰਡਰਕਰੰਟ ਵਾਲੀਆਂ ਗਵਰਨਮੈਂਟਾਂ ਨੇ, ਉਹ ਕੰਮ ਕਰਦੀਆਂ ਨੇ, ਚਾਹੇ ਉਹ ਨੇਪਾਲ ਦੇ ਵਿੱਚ ਜ਼ੈਨ ਜਨਰੇਸ਼ਨ ਦਾ, ਇਹਨਾਂ ਦਾ ਜੈਨਜ਼ੀ ਦਾ ਬਹਾਨਾ ਲਾਉਣ, ਚਾਹੇ ਕਿਸੇ ਦਾ, ਕਿਵੇਂ ਇਹ ਸਰਕਾਰਾਂ ਨੂੰ ਪੜਥੱਲਾ ਦਿੰਦੇ ਨੇ, ਕਿਵੇਂ ਲੋਕਾਂ ਦਾ ਜਿਹੜਾ ਗੁੱਸਾ ਹੁੰਦਾ ਹੈ ਉਹਨੂੰ ਇਹ ਯੂਜ਼ ਕਰਕੇ ਉਹਨਾਂ ਨੂੰ ਇੱਕ ਕਹਿ ਲਓ ਇੱਕ ਵਤਨ ਦੀ ਪੈਟਰੋਲਿਜ਼ਮ, ਦੇਸ਼ ਭਗਤੀ ਦੀ ਜਿਹੜੀ ਲਹਿਰ 'ਚ ਉਹਨਾਂ ਨੂੰ, ਉਹਨਾਂ ਦੇ ਜਿਹੜੇ ਆਪਦੇ ਰੋਜ਼ ਦੇ ਜਿਹੜੇ ਕੰਮਾਂ ਤੋਂ ਤੰਗ ਆਏ ਹੁੰਦੇ ਨੇ, ਆਟਾ, ਨੂਨ, ਤੇਲ ਦੀ ਆਪਣੀਆਂ ਸਮੱਸਿਆਵਾਂ ਤੋਂ, ਉਹਨਾਂ ਤੋਂ ਫੇਰ ਮੁੜ ਕੇ ਉਹੋ ਜਿਹਾ ਹੀ ਇੱਕ ਪ੍ਰਸ਼ਾਸਨ ਦੇਤਾ ਜਾਂਦਾ, ਉੱਪਰ ਕੋਈ ਹੋਰ ਹਾਵੀ ਕਰਤੇ ਜਾਂਦੇ ਨੇ। ਇਹ ਸਾਰਾ ਕੁਝ ਆਪਣੇ ਨਾਲ ਤਾਂ ਹੁੰਦਾ ਕਿਉਂਕਿ ਆਪਣੇ ਮਸਲੇ ਹੱਲ ਕਰਨ ਕੰਨੀ ਨੂੰ ਨਹੀਂ ਜਾਇਆ ਜਾਂਦਾ। ਜਿਹੜਾ ਸ਼ੁਰੂ ਤੋਂ ਤੁਸੀਂ ਦੇਖ ਲਓ, ਜਦ ਤੋਂ ਕੋਈ ਚੰਗੀ ਸਟੇਬਲ ਗਵਰਨਮੈਂਟ ਜਾਂ ਚੰਗਾ ਪ੍ਰਸ਼ਾਸਕ ਆਉਂਦਾ, ਮਹਾਰਾਜਾ ਆਉਂਦਾ, ਉਹਨੂੰ ਪੜਥੱਲੀ ਦੇ ਕੇ ਜਿਹੜੇ ਗਰੀਡੀ ਡੌਗਸ ਜਾਂ ਕਾਰਪੋਰੇਟ ਜਿਹੜੇ ਇੱਕ ਸਟੈਪਸ 'ਚ ਬੈਠੇ ਨੇ, ਉਹ ਕਹਿ ਲਓ ਪ੍ਰਸ਼ਾਸਨ ਤੇ ਹਾਵੀ ਹੋ ਜਾਂਦੇ ਨੇ। ਹੁਣ ਜਿਹੜਾ ਸਿਸਟਮ ਚੱਲਿਆ ਹੁੰਦਾ, ਆਪਾਂ ਤਾਂ ਗੱਲ ਕਰ ਰਹੇ ਹਾਂ ਵੀ ਫੈਡਰਲ ਢਾਂਚੇ ਦੀ, ਲੋਕਾਂ ਦੇ ਹੱਥ ਪਾਵਰ ਆਉਣ ਦੀ, ਪਰ ਇਹ ਤੁਹਾਡਾ ਪਾਣੀ, ਤੁਹਾਡੀ ਆਬੋ ਹਵਾ, ਤੁਹਾਡਾ ਵੈਦਰ, ਸਾਰਾ ਕੁਝ ਆਪਦੇ ਹੱਕ 'ਚ ਕਰਨ ਨੂੰ ਫਿਰਦੇ ਨੇ। ਜਿਹੜੀਆਂ ਡਾਟਾ ਬੇਸਡ ਕੰਪਨੀਆਂ ਨੇ, ਏਆਈ ਕੰਪਨੀਆਂ ਨੇ, ਇਹ ਡਾਟਾ ਕਲੈਕਟ ਕਰਨ ਲਈ, ਕੰਪਿਊਟਰਸ ਠੰਡੇ ਰੱਖਣ ਲਈ ਬਹੁਤ ਜ਼ਿਆਦਾ ਬਿਜਲੀ ਤੇ ਪਾਣੀ ਦੀ ਵਰਤੋਂ ਹੁੰਦੀ ਹੈ, ਤੇ ਜਿਹਦੇ ਕਰਕੇ ਪੂਰੇ ਵਰਲਡ 'ਚ ਇਹਨਾਂ ਦੇ ਅਗੇਂਸਟ ਮੁਹਿੰਮ ਚੱਲ ਰਹੀ ਹੈ। ਤੇ ਇੰਡੀਆ ਦੇ ਵਿੱਚ ਆਪਣਾ ਮੋਦੀ ਜੀ ਇਹ ਕੰਪਨੀਆਂ ਨੂੰ ਲਿਆ ਰਹੇ ਨੇ, ਜਿਹੜੀਆਂ ਕਿ ਆਪਣਾ ਵਾਤਾਵਰਨ ਵੀ, ਹਵਾ ਵੀ ਖਰਾਬ ਕਰੂ, ਹਵਾ ਗਰਮ ਕਰੂ, ਪਾਣੀ ਜਿਹੜਾ ਇੱਕ ਲੱਖ ਤੋਂ ਵੱਧ ਪਰਿਵਾਰਾਂ ਦਾ ਜਿੰਨਾ ਵਰਤਣ ਨੂੰ ਯੂਜ਼ ਹੁੰਦਾ, ਉਹਦੇ ਤੋਂ ਵੱਧ।
ਤੇ ਤੁਸੀਂ ਇਹ ਦੇਖੋ ਵੀ ਜਿਹੜੀਆਂ ਚੀਜ਼ਾਂ ਵੀ ਇਹ ਵੱਡੀਆਂ ਕੰਪਨੀਆਂ ਜਿਹੜੀਆਂ ਨਵੀਆਂ ਇੰਟਰੋਡਿਊਸ ਕਰਨੀਆਂ ਨੇ, ਉਹਨਾਂ ਨੇ ਖਰਾਬੀ ਕਰਨੀ ਆ। ਉਹਨਾਂ ਦਾ ਜਿਹੜਾ ਭਾਂਡਾ ਪਹਿਲਾਂ ਹੀ ਕਿਸਾਨਾਂ ਤੇ ਹੋਰ ਜਿਹੜੇ ਕਹਿ ਲਓ ਝੁੱਗੀਆਂ ਝੋਪੜੀਆਂ ਹੋਰ ਗੱਲਾਂ ਤੇ ਆਮ ਬੰਦੇ ਦੇ ਉੱਤੇ ਭੰਨ ਦਿੰਦੇ ਨੇ ਇਹ। ਇਹਨਾਂ ਨੇ ਜਿਵੇਂ ਪੋਲਿਊਸ਼ਨ ਦਾ ਆਪਣੀ ਜੀਰੀ ਨੂੰ ਇਹ ਕਹਿੰਦੇ ਨੇ, ਪਾਣੀ ਦੀ ਪੋਲਿਊਸ਼ਨ ਲਈ ਵੀ ਜਿੱਥੇ ਕਿ ਆਪਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ, ਉੱਥੇ ਵੱਡੀਆਂ ਕੰਪਨੀਆਂ ਵਾਪਸ ਜਿਹੜਾ ਕਹਿ ਲਓ ਪੰਪ ਕਰਦੀਆਂ ਨੇ ਗੰਦਾ ਪਾਣੀ ਧਰਤੀ ਦੇ ਵਿੱਚ। ਵੱਡੀਆਂ ਮਿੱਲਾਂ ਨੂੰ ਇਹੋ ਜਿਹੀ ਧਰਤੀ ਦੇਖ ਕੇ ਥੱਲੜਾ ਪਾਣੀ ਖਰਾਬ ਕਰਿਆ ਜਾ ਰਿਹਾ। ਦੂਜੇ ਜਿਹੜੇ ਪਾਈਪਾਂ ਪਾ ਕੇ ਉਹਨਾਂ ਤੇ ਕੰਟਰੋਲਡ ਪਾਣੀ ਤੁਹਾਨੂੰ ਦਿੱਤਾ ਜਾਊ। ਉਹਦੇ ਤੇ ਜਿਵੇਂ ਟੈਕਸ ਹੁਣ ਰੋਡ ਟੈਕਸ ਲੱਗ ਰਿਹਾ, ਉਵੇਂ ਪਾਣੀ ਦਾ ਟੈਕਸ, ਤੁਹਾਡੀ ਆਬੋ ਹਵਾ ਤੇ ਤੁਹਾਡੇ ਸਾਹ ਲੈਣ ਤੇ ਵੀ ਇਹਨਾਂ ਨੇ ਤੁਹਾਡਾ ਜਿਹੜਾ ਇੱਕ ਕਾਰਡ ਤੇ ਤੁਹਾਨੂੰ ਕਹਿ ਲਓ ਇਹਨਾਂ ਨੇ ਸਾਰਾ ਕੁਝ ਲੈ ਆਂਦਾ, ਇਹਦੇ ਨਾਲ ਤੁਹਾਡੇ ਤੇ ਕੰਟਰੋਲ ਕਰਨਾ ਸੁਖਾਲਾ ਹੋਊ। ਫਿਰ ਦੂਜੀ ਗੱਲ, ਤੁਹਾਡੀ ਮੂਵਮੈਂਟ ਟਰੈਕ ਕਰਨ ਲਈ ਆਪਾਂ ਇਹ ਮੋਬਾਈਲ ਹੱਥਾਂ 'ਚ ਚੱਕੀ ਫਿਰਦੇ ਆ। ਇਹ ਜਦ ਵੀ ਤੁਸੀਂ ਕਿਤੇ ਜਾਂਦੇ ਹੋ, ਤੁਹਾਡਾ ਰੂਟ ਇੰਡੀਕੇਟਰ ਹੁੰਦਾ, ਜਦ ਵੀ ਕਿਤੇ ਇਹਨਾਂ ਨੇ ਤੁਹਾਨੂੰ ਰਿਸਟ੍ਰਿਕਟ ਕਰਨਾ, ਇੱਕ ਲਾਈਨ ਟੱਪ ਕੇ ਜਦ ਤੁਸੀਂ ਜਾਓਗੇ ਉਹ ਵੀ ਸ਼ੋਅ ਕਰੂ। ਇਹ ਜਿੰਨਾ ਕੁਝ ਵੀ ਤੰਤਰ ਬਣ ਰਿਹਾ ਸਾਰਾ ਤੁਹਾਨੂੰ ਕੰਟਰੋਲ ਕਰਨ ਲਈ, ਤੇ ਕੰਟਰੋਲ ਕਰਨ ਦਾ ਜਿਹੜਾ ਡਾਟਾ ਰੱਖਿਆ ਜਾਊ ਉਹਦੇ ਤੇ ਵੀ ਤੁਹਾਡੇ ਤੁਹਾਡੀ ਵੈਲਫੇਅਰ ਤੋਂ ਦਸ ਗੁਣਾ ਖਰਚਾ ਆਊਗਾ। ਪਰ ਇਹ ਸਾਰਾ ਕੁਝ ਤੁਹਾਡੀ ਵੈਲਫੇਅਰ ਜਾਂ ਤੁਹਾਡੇ ਭਲਾਈ ਲਈ ਕੰਮ ਕਰਨ ਕਿੰਨੀ ਨਹੀਂ ਇਹ ਸਰਕਾਰਾਂ ਕੰਮ ਕਰ ਰਹੀਆਂ। ਇਹਨਾਂ ਨੇ ਤੁਹਾਨੂੰ ਕੰਟਰੋਲ ਕਰਨ ਨੂੰ, ਤੁਹਾਡੀ ਸਲੇਵਰੀ ਕਿੰਨੀ ਨੂੰ ਲਿਜਾਣ ਨੂੰ ਉਹੋ ਜਿਹੀਆਂ ਚੀਜ਼ਾਂ ਇਹਨਾਂ ਨੇ ਇੰਟਰੋਡਿਊਸ ਕਰਨੀਆਂ ਨੇ, ਉਹੀ ਲਿਆਉਣੀਆਂ ਨੇ। ਜੇ ਤੁਸੀਂ ਆਪਦਾ ਭਲਾ ਆਪ ਨਹੀਂ ਚਾਹੋਗੇ ਤਾਂ ਤੁਹਾਨੂੰ ਭਲਾ ਕਰਨ ਦੀ ਕਿਸੇ ਨੂੰ ਨਹੀਂ ਪਈ। ਇਸ ਕਰਕੇ ਮੇਰਾ ਹੋਕਾ ਜਿਹੜਾ ਹੈਗਾ, ਪਿੰਡਾਂ 'ਚ ਆਪਾਂ ਇਕੱਠੇ ਹੋ ਕੇ ਗ੍ਰਾਮ ਸਭਾ ਦੇ ਮਤੇ ਪਾਈਏ, ਨਿਚਲੇ ਲੈਵਲ ਤੇ ਵਾਪਸ ਉੱਥੇ ਆਈਏ ਜਿੱਥੋਂ ਇਹ ਆਪਾਂ ਨੂੰ ਲਗਾਏ ਸੀ। ਵਪਾਰ ਕਿੰਨੀ ਨੂੰ ਇਹਨਾਂ ਨੇ ਧੱਕਿਆ ਸੀ, ਕੱਲਾ ਨਮਕ ਮੁੱਲ ਲਿਆਉਂਦੇ ਸੀ ਆਪਣੇ, ਕਿਉਂਕਿ ਜਿਹੜਾ ਬੰਦਾ ਆਪਣਾ ਫੂਡ ਗਰੋ ਕਰੂਗਾ, ਆਪਦੀ ਆਬੋ ਹਵਾ ਸਾਫ਼ ਰੱਖੂਗਾ, ਦਰਖਤ ਲਾਊਗਾ ਤੇ ਹਰੇਕ ਚੀਜ਼ ਉਧਰ ਨੂੰ ਚੱਲੂਗਾ, ਉਹ ਇਨਸਾਨ ਆਉਣ ਵਾਲੇ ਸਮੇਂ 'ਚ ਸਲੇਵਰੀ ਤੋਂ ਬਚ ਸਕਦਾ। ਨਹੀਂ, ਇਹਨਾਂ ਨੇ ਸਾਰਿਆਂ ਨੂੰ ਗੁਲਾਮੀ ਥੱਲੇ ਲਿਆਉਣ ਦੀ ਤਿਆਰੀ ਕਰ ਲਈ। ਇਹਨਾਂ ਨੇ ਤੁਹਾਡੀ ਡਿਜੀਟਲ ਕਰੰਸੀ ਰਾਹੀਂ ਤੁਹਾਡੀ ਜਿਹੜੇ ਹੁਣ ਪਾਈਪਾਂ ਵੀ, ਜਿਵੇਂ ਸਾਰੇ ਕਹਿੰਦੇ ਨੇ ਬਹੁਤ ਵਧੀਆ ਹੋ ਰਿਹਾ, ਜਿਹੜੇ ਅੰਡਰਗਰਾਉਂਡ ਇਹ ਸੂਏ ਕਰ ਰਹੇ ਨੇ, ਖਾਲਾ ਕਰ ਰਹੇ ਨੇ, ਇਹ ਸਭ ਕੁਝ ਤੁਹਾਡੇ ਤੇ ਟੈਕਸ ਲਾਉਣ ਲਈ ਕਰ ਰਹੇ ਨੇ। ਆਓ ਰਲ ਮਿਲ ਕੇ ਇੱਕ ਦੂਜੇ ਦੇ ਕੰਮ ਆਈਏ, ਨਾ ਕਿ ਇਹਨਾਂ ਦੀਆਂ ਵੰਡੀਆਂ 'ਚ ਪੈ ਕੇ, ਕਿਉਂਕਿ ਇਕੱਠੇ ਹੋਣ ਦੇ ਲੈਵਲ ਤੇ ਆਪਾਂ ਜਿੱਥੋਂ ਗੱਲ ਸ਼ੁਰੂ ਕਰੀ ਸੀ, ਜਿਨ੍ਹਾਂ ਦੀ ਉਮੀਦ ਸੀ ਵੀ ਇਕੱਠੇ ਹੋ ਕੇ ਪਾਵਰ 'ਚ ਆ ਕੇ ਉਹ ਕੁਛ ਆਪਣੇ ਲਈ ਕਰਨਗੇ, ਉਹ ਸਭ ਤੋਂ ਵੱਧ ਤਸ਼ੱਦਦ ਕਰ ਰਹੇ ਨੇ। ਇਸ ਕਰਕੇ ਆਪਾਂ ਜੇ ਕੁਛ ਭਲਾ ਕਰ ਸਕਦੇ ਹਾਂ ਤਾਂ ਨਿਚਲੇ ਲੈਵਲ ਤੋਂ ਹੀ ਚੱਲਣਾ ਹੈ। ਆਓ ਰਲ ਮਿਲ ਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।